ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਧੇ ਰਾਧੇ ਵੀਰੇ। ਵੀਰੇ, ਅੱਜ ਨਾ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਮਤਲਬ ਕਿ ਧਰਮ ਸਥਾਨ ਦਿਖਾਉਣੀ ਆ, ਮੇਰੇ ਘਰ ਦੇ ਲਾਗੇ ਹੀ ਹੈ। ਤੇ ਇਹ ਹੈ ਗ੍ਰੰਥ ਸਾਹਿਬ ਜੀ। ਉੱਥੇ ਕਿਸੇ ਟਾਈਮ ਨਾ ਇੱਥੇ ਮਾਈ ਰੱਜੀ ਸਕੂਲ ਹੁੰਦਾ ਸੀਗਾ, ਤੇ ਇੱਥੇ ਨਾ ਮਾਈ ਰੱਜੀ ਦੇ ਚੁੱਲ੍ਹੇ ਨੇ ਬਣੇ ਵੇ, ਜਿੱਥੇ ਸੁੱਖਵਾਰ ਆਉਂਦੀ ਹੈ, ਦਸਵੀਂ ਭਰਦੀ ਹੈ। ਇੱਥੇ ਸਾਡੇ ਦਸਵੀਂ ਲੰਗਰ ਚੱਲਦਾ ਹੈ। ਇਹ ਧਰਮ ਸਥਾਨ ਸਾਡੇ ਬਣਿਆ ਵੇ ਇੱਥੇ, ਬਿਲਕੁਲ ਮੇਰੇ ਲਾਗੇ ਹੀ ਹੈ ਘਰ ਦੇ। ਤੇ ਇਹਨਾਂ ਦਾ ਧਰਮ ਸਥਾਨ ਤੇ ਮਤਲਬ ਕਿ ਉਹਨਾਂ ਦੀ ਪੀੜ੍ਹੀ ਚੋਂ ਨੇ ਇਹ ਭਾਈ ਰੂਪੇ, ਜਿੱਥੇ ਰਥ ਖੜਾ ਹੈ। ਇਹ ਸਾਡਾ ਪਿੰਡ ਭਾਈ ਕਾ ਕਕਰਾਲਾ ਵੱਜਦਾ ਨਾ, ਭਾਈ ਕਿਆਂ ਦੀ ਮਤਲਬ ਕਿ ਪੀੜ੍ਹੀ ਚੋਂ ਨੇ ਇਹ। ਤੇ ਸਾਡਾ ਸਾਰਾ ਮੁਹੱਲਾ ਇੱਥੇ ਮੇਰੇ ਘਰ ਦੇ ਬਿਲਕੁਲ ਦੋ ਘਰ ਛੱਡ ਕੇ ਲਾਗੇ ਹੀ ਬਣਿਆ ਧਰਮ ਸਥਾਨ ਇਹ। ਤੇ ਇੱਥੇ ਦਸਵੀਂ ਭਰਦੀ ਹੈ, ਮਤਲਬ ਕਿ ਦਸਵੀਂ ਨੂੰ ਦੇਗ ਬਣਾ ਕੇ ਲੰਗਰ ਲੂੰਗਰ ਚੱਲਦਾ, ਸਾਰੇ ਇਕੱਠੇ ਹੋ ਕੇ ਲੰਗਰ ਬਣਾਉਂਦੇ ਨੇ। ਤੇ ਇੱਥੇ ਬਹੁਤ ਸੁੱਖ ਵਰਾਂ ਦੇ। ਇੱਕ ਸਾਡੇ ਨਾਲ ਇਹ ਦਸ ਕਿਲੋਮੀਟਰ ਤੇ ਬਾਗੜੀਆਂ ਪਿੰਡ ਪੈਂਦਾ, ਜਿੱਥੇ ਸ਼ੂਟਿੰਗਾਂ ਵਗੈਰਾ ਹੁੰਦੀਆਂ ਨੇ, ਉਹ ਵੀ ਇਹਨਾਂ ਦੀ ਜਗ੍ਹਾ ਹੀ ਹੈ। ਮਾਈ ਰੱਜੀ ਚੁੱਲ੍ਹਿਆਂ ਵਾਲਿਆਂ ਦੀ ਜਗ੍ਹਾ ਹੀ ਹੈ ਉੱਥੇ। ਉੱਥੇ ਵੱਡੇ ਵੱਡੇ ਲੱ ਗਿੱਲੇ ਲੱਕੜਾਂ ਮੱਚਦੀਆਂ ਨੇਗੀਆਂ। ਉਹ ਵਾਲਾ ਧਰਮ ਸਥਾਨ ਹੈ ਸਾਡੇ ਪਿੰਡ ਵੀ ਇੱਥੇ ਬਣਿਆ ਹੋਇਆ।
ਸਤਨਾਮ ਸ੍ਰੀ ਵਾਹਿਗੁਰੂ ਜੀ। ਹੋਰ ਸੁਣਾਓ ਵੀਰੇ, ਠੀਕ ਹੋ? ਇਹ ਇਹਨਾਂ ਦਾ ਧਰਮ ਸਥਾਨ ਬਣਿਆ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਹੈ। ਦੋਨੋਂ ਟਾਈਮ ਪਾਠ ਹੁੰਦਾ, ਰਹਿਰਾਸ ਦਾ ਪਾਠ, ਜਪਜੀ ਸਾਹਿਬ ਦਾ ਪਾਠ। ਕਿਸੇ ਟਾਈਮ ਇੱਥੇ ਸਕੂਲ ਹੁੰਦਾ ਸੀ ਮਾਈ ਰੱਜੀ ਦੇ ਨਾਮ ਤੇ। ਇਹ ਇਹਨਾਂ ਦਾ ਆਸਣ ਬਣਿਆ ਹੋਇਆ ਇੱਧਰ। ਇਹ ਵਾਲਾ ਬਹੁਤ ਵੱਡੀ ਬਿਲਡਿੰਗ ਬਣੀ ਹੋਈ ਹੈ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੇ ਵਧੀਆ ਸਾਰਿਆਂ ਦੇ, ਮਾਤਾ ਸਾਹਿਬ ਕੌਰ ਜੀ ਦੀ। ਮੈਂ ਮੱਥਾ ਟੇਕਣ ਆਈ ਸੀਗੀ, ਮੈਂ ਕਿਹਾ ਚੱਲ ਮੈਂ ਥੋੜ੍ਹਾ ਜਿਹਾ ਲਾਈਵ ਕਰਕੇ ਦਿਖਾ ਦਾਂ। ਸਾਰੀ ਗਲੀ ਸਾਡੇ ਬਹੁਤ ਸੇਵਾ ਕਰਦੇ ਨੇ ਇੱਥੇ ਧਰਮ ਸਥਾਨ ਦੀ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਧਰਮ ਸਥਾਨ ਬਣਿਆ ਹੋਇਆ ਹੈ ਸਾਡੇ ਗਲੀ ਮੁਹੱਲੇ ਦੇ ਵਿੱਚ। ਇਹਨਾਂ ਦੇ ਨਾਮ ਤੇ ਸਾਡਾ ਪਿੰਡ ਵਸਦਾ ਹੈ, ਭਾਈ ਕਾ ਕਕਰਾਲਾ। ਬਿਲਕੁਲ ਨਾਭੇ ਦੇ ਨਾਲ ਹੀ ਤਿੰਨ ਕਿਲੋਮੀਟਰ ਤੇ ਲਾਗੇ ਪੈਂਦਾ। ਤੇ ਇੱਥੇ ਮਾਈ ਰੱਜੀ ਦਾ ਸਥਾਨ ਬਣਿਆ ਹੋਇਆ ਹੈ। ਇਹ ਮਾਈ ਰੱਜੀ ਦੇ ਚੁੱਲ੍ਹੇ ਨੇ। ਕਿਸੇ ਟਾਈਮ ਮਾਈ ਰੱਜੀ ਹੁੰਦੀ ਸੀਗੀ ਤੇ ਉਹਨਾਂ ਦੇ ਨਾਮ ਦੇ ਚੁੱਲ੍ਹੇ ਨੇ, ਕਿ ਬਰਕਤ ਬਹੁਤ ਹੀ ਉਹਦੇ ਖਾਣੇ 'ਚ। ਪਹਿਲੇ ਯੁੱਗ ਦੀ ਗੱਲ ਦੱਸਦੇ ਹਾਂ, ਭਾਈ ਗੁੱਦੜ ਮੱਲ ਜੀ ਦੇ ਚੋਂ, ਗੁੱਦੜ ਸਿੰਘ ਜੀ ਦੇ, ਭਾਈ ਰੂਪੇ ਵਾਲਿਆਂ ਦੀ ਪੀੜ੍ਹੀ ਚੋਂ ਨੇ ਇਹ।
ਹਰਪਿੰਦਰ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਹਾਂ ਜੀ ਮੈਂ। ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਜਾਣੇ ਠੀਕ ਹੋ? ਹੋਰ ਵੀ ਨਿੱਕੀ ਏ, ਕਿਵੇਂ ਐ? ਆ ਗਏ ਕੈਨੇਡਾ ਤੋਂ ਤੁਸੀਂ ਕਿ ਇੱਥੋਂ ਉੱਥੇ ਹੀ ਹੋ? ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਕਿਸੇ ਟਾਈਮ ਨਾ ਇੱਥੇ ਮਾਈ ਰੱਜੀ ਦੇ ਨਾਮ 'ਤੇ ਸਕੂਲ ਚੱਲਦਾ ਸੀਗਾ। ਇਹ ਮੈਡਮ ਹੁੰਦੀ ਸੀ, ਭੂਆ ਜੀ ਲੱਗਦੇ ਸੀ, ਜਾਣੀ ਹੈ ਤਾਂ ਬਹੁਤ ਵੱਡੇ ਸੀਗੇ। ਇਹ ਮੈਡਮ ਹੁੰਦੀ ਸੀਗੀ, ਹੁਣ ਤੇ ਵੈਸੇ ਐਕਸਪਾਇਰ ਹੋ ਗਏ ਇਹ। ਹੁਣ ਇੱਥੇ ਗ੍ਰੰਥ ਸਾਹਿਬ ਜੀ ਦੇ ਇੱਥੇ ਵੈਸੇ ਧਰਮ ਸਥਾਨ ਤਾਂ ਪਹਿਲਾਂ ਵੀ ਸੀਗਾ, ਮਤਲਬ ਕਿ ਸਕੂਲ ਸੀਗਾ ਪਹਿਲਾਂ ਹੁੰਦਾ ਇੱਥੇ ਮਾਈ ਰੱਜੀ ਦੇ ਨਾਮ 'ਤੇ। ਇਹ ਤਾਂ ਬਹੁਤ ਪੁਰਾਣੀ ਫੋਟੋ ਇਹਨਾਂ ਦੀ। ਬਹੁਤ ਨੇਚਰ ਵਧੀਆ ਸੀਗਾ, ਬਹੁਤ ਅੱਛੇ ਸੀਗੇ। ਇਹਨਾਂ ਨੇ ਸਕੂਲ ਕਰਿਆ ਸੀ ਆਪਣਾ, ਸਾਡੇ ਪਿੰਡ ਦੀ ਨੇ ਇਹ। ਬਾਕੀ ਪਰਿਵਾਰ ਇਹਨਾਂ ਦਾ ਸ਼ਹਿਰ 'ਚ ਰਹਿੰਦਾ ਨਾਭੇ। ਹੁਣ ਆਉਂਦੇ ਨੇ, ਆਈ ਦਸਵੀਂ ਆਉਂਦੇ ਨੇ ਉਰੇ। ਜੈ ਹੋ ਮਾਈ ਰੱਜੀ ਜੀ, ਜੈ ਹੋ। ਸਤਿਨਾਮ ਸ੍ਰੀ ਵਾਹਿਗੁਰੂ। ਚਲੋ ਜੀ, ਬਾਏ ਬਾਏ, ਇਜਾਜ਼ਤ ਦਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।